ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਮੈਂ ਤੁਹਾਡਾ ਆਪਣਾ Lakha Brar Okandwala। ਹਰ ਰੋਜ਼ ਦੀ ਤਰ੍ਹਾਂ ਆਪਾਂ ਕਬੱਡੀ ਨਾਲ ਜੁੜੀ ਹੋਈ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਾਉਣੇ ਆ। ਅੱਜ ਜਿਸ ਸ਼ਖਸੀਅਤ ਨੂੰ ਮੈਂ ਰੂਬਰੂ ਕਰਾਉਣਾ ਹੈ, ਤੁਹਾਡੇ ਲਈ ਲੈ ਕੇ ਆਇਆ, ਉਹ ਸ਼ਖਸੀਅਤ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਉਹ ਆਪਾਂ ਕਹੀਏ ਕਬੱਡੀ ਜਗਤ ਦਾ ਇੱਕ ਅਨਮੋਲ ਹੀਰਾ, ਅਨਮੋਲ ਹੀਰੇ ਦੇ ਤੌਰ ਤੇ ਜਾਣਿਆ ਪਹਿਚਾਣਿਆ ਨਾਮ, ਜ਼ਿਲ੍ਹੇ ਫਾਜ਼ਿਲਕਾ ਦਾ ਜੰਮਪਲ, ਉਹ ਹੈ ਫਿੱਡੂ ਕੁੰਡਲ। ਕਬੱਡੀ ਜਗਤ ਦਾ ਇੱਕ ਟੌਪ ਦਾ ਰੇਡਰ ਰਿਹਾ ਹੈ, ਜਿਹਦਾ ਅੱਜ ਵੀ ਜ਼ਿਕਰ ਬਜ਼ੁਰਗ ਵੀ ਕਰਦੇ ਆ, ਜਿਹਦਾ ਅੱਜ ਵੀ ਜ਼ਿਕਰ ਬੱਚੇ ਵੀ ਕਰਦੇ ਆ ਔਰ ਪੰਜਾਬ ਦੀਆਂ ਚੋਟੀ ਦੀਆਂ ਕਲੱਬਾਂ ਵੀ ਜ਼ਿਕਰ ਕਰਦੀਆਂ ਵੀ ਉਹ ਫਿੱਡੂ ਕੁੰਡਲਾਂ ਵਾਲੇ ਨਾਲ ਦੀ ਕੋਈ ਵਿਰਲੀ ਰੇਡ ਪਾਉਂਦਾ ਹੈ। ਸੋ ਅੱਜ ਆਪਾਂ ਬਾਈ ਫਿੱਡੂ ਦੇ ਨਾਲ ਪਹੁੰਚੇ ਹੋਏ ਆ, ਫਿੱਡੂ ਬਾਈ ਦੇ ਨਾਲ ਦਿਲ ਦੀਆਂ ਗੱਲਾਂ ਵੀ ਕਰਨੀਆਂ। ਸੋ ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਲੱਖੇ ਵੀਰੇ, ਧੰਨਵਾਦ ਤੁਹਾਡਾ ਵੀਰੇ ਯਾਰ, ਮਿਹਰਬਾਨੀ ਤੁਹਾਡੀ।
ਬਾਈ ਹੋਰ ਠੀਕ ਠਾਕ ਹੋ, ਸਿਹਤਾਂ ਕਾਇਮ ਨੇ? ਸਭ ਤੋਂ ਪਹਿਲਾਂ ਅੱਜ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ, ਆਪਾਂ ਕਬੱਡੀ ਦੀਆਂ ਢੇਰ ਸਾਰੀਆਂ ਗੱਲਾਂ ਕਰਨੀਆਂ ਤੁਹਾਡੇ ਨਾਲ, ਤੁਹਾਡੀ ਖੇਡੀ ਹੋਈ ਕਬੱਡੀ ਦੀਆਂ ਗੱਲਾਂ ਆਪਾਂ ਕਰਨੀਆਂ, ਠੀਕ ਹੈ?
ਹਾਂਜੀ।
ਸੋ ਸਭ ਤੋਂ ਪਹਿਲਾਂ ਐਂ ਦੱਸੋ ਵੀ ਠੀਕ ਠਾਕ ਹੋ, ਸਿਹਤਾਂ ਕਾਇਮ ਹੈ?
ਹਾਂਜੀ ਹਾਂਜੀ, ਬਹੁਤ ਵਧੀਆ ਬਾਈ, ਪ੍ਰਮਾਤਮਾ ਦੀ ਕਿਰਪਾ, ਸਰੀਰ ਤੰਦਰੁਸਤ ਹੈ, ਪਰਿਵਾਰ ਤੰਦਰੁਸਤ ਹੈ।
ਜੀ।
ਸਾਰਾ ਕੁਝ ਵਧੀਆ ਬਾਈ, ਪ੍ਰਮਾਤਮਾ ਦੀ ਕਿਰਪਾ ਬਾਈ।
ਜੀ।
ਮਿਹਰਬਾਨੀ।
ਤੇ ਪ੍ਰਮਾਤਮਾ ਦੀ ਕਿਰਪਾ ਹੈ।
ਹਾਂ।
ਅੱਜ ਸਭ ਤੋਂ ਪਹਿਲਾਂ ਜਿਹੜੀ ਗੱਲਬਾਤ ਫਿੱਡੂ ਬਾਈ ਆਪਾਂ ਕਰਨੀ ਹੈ, ਜ਼ਿਲ੍ਹੇ ਫਾਜ਼ਿਲਕਾ ਦਾ ਪਿੰਡ ਕੁੰਡਲ, ਜਿਸ ਜ਼ਿਲ੍ਹੇ ਦੇ ਵਿੱਚ ਤੁਸੀਂ ਜਨਮੇ ਹੋ, ਬੜਾ ਭਾਗਾਂ ਵਾਲਾ ਪਿੰਡ ਹੈ।
ਹਾਂਜੀ ਬਾਈ।
ਇੱਕ ਕਿੱਡਾ ਕੁ ਪਿੰਡ ਹੈ, ਕਿੰਨੀ ਕੁ ਆਬਾਦੀ ਵਾਲਾ ਪਿੰਡ ਹੈ, ਆਪਣੇ ਪਰਿਵਾਰ ਬਾਰੇ ਤੁਹਾਡੇ ਆਪਾਂ ਅੱਜ ਗੱਲਾਂ ਬਾਤਾਂ ਕਰਨੀਆਂ, ਤੁਹਾਡੀ ਕਬੱਡੀ ਬਾਰੇ ਗੱਲਾਂ ਕਰਨੀਆਂ। ਕੁੰਡਲ ਪਿੰਡ ਕਿੰਨੀ ਕੁ ਜਨਸੰਖਿਆ ਵਾਲਾ ਇੱਕ ਛੋਟੇ ਜਿਹੇ ਪਿੰਡ ਦੇ ਵਿੱਚੋਂ ਤੁਸੀਂ ਉੱਠੇ ਹੋ?
ਹਾਂਜੀ। ਹਾਂਜੀ ਬਾਈ, ਕੁੰਡਲ ਪਿੰਡ ਹੈਗੀ ਆ 4000 ਵੋਟ ਹੈਗੀ ਆ ਤੇ ਮੰਨ ਲਓ ਫਾਜ਼ਿਲਕਾ ਦੇ ਮੰਨ ਲਓ ਬਾਰਡਰ ਏਰੀਏ ਤੇ ਪਿੰਡ ਪੈ ਜਾਂਦਾ।
ਜੀ। ਜੀ।
ਤੇ ਹਜੇ ਇੰਨਾ ਬੈਕਵਰਡ ਆ ਵੀ ਸਾਡੇ ਪਿੰਡ ਹਜੇ ਵੀ ਗਰਾਊਂਡ ਹੈ ਨਹੀਂ, ਅੱਜ ਤੱਕ ਵੀ ਗਰਾਊਂਡ ਹੈ ਨਹੀਂ।
ਉਹ
ਤੇ ਅਸੀਂ ਬਿਨਾਂ ਗਰਾਊਂਡ ਤੋਂ ਮੰਨ ਲਓ ਵੀ ਇੱਥੋਂ ਤੱਕ ਕਬੱਡੀ ਖੇਡ ਗਏ, ਮੰਨ ਲਾ ਸੜਕਾਂ ਤੇ ਭੱਜ ਭੱਜ ਕੇ। ਤੇ ਪਰਿਵਾਰ ਦਾ ਬਈ, ਪਰਿਵਾਰ ਦਾ ਇਹ ਹੈ ਵੀ ਹੁਣ ਪਰਿਵਾਰ ਦੇ ਵਿੱਚ ਬੱਚੇ ਆ, ਮਾਤਾ ਪਿਤਾ, ਭਰਾ, ਤੇ ਕੋਈ ਜ਼ਮੀਨ ਜਾਇਦਾਦ ਤਾਂ ਹੈ ਨਹੀਂ ਆਪਦਾ। ਮੰਨ ਲਾ ਵੀ ਹੁਣ ਟੂਰਨਾਮੈਂਟਾਂ ਤੇ ਜਾ ਕੇ ਆਪਦਾ ਟਾਈਮ ਪਾਸ ਹੋ ਜਾਂਦਾ ਜਾਂ ਫੈਕਟਰੀ 'ਚ ਲੱਗੇ ਆ, ਉੱਥੇ ਕੰਮ ਕਰਦੇ ਆ ਬਈ, ਤੇ ਵਧੀਆ ਟਾਈਮ ਪਾਸ ਹੋਈ ਜਾਂਦਾ।
ਇੱਕ ਕਹਿੰਦੇ ਵੀ ਪਿੰਡ ਦੇ ਵਿੱਚ ਗਰਾਊਂਡ ਵੀ ਨਾ ਹੋਣ ਦੇ ਬਾਵਜੂਦ ਇਹ ਦੇਖੋ ਵੀ ਕਿੰਨੀ ਮਿਹਨਤ ਕਰਕੇ ਕਬੱਡੀ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਨਾਂ ਫਿੱਡੂ ਨੇ ਫਿੱਡੂ ਕੁੰਡਲ ਪਿੰਡ ਦਾ ਚਮਕਾਇਆ। ਉਹ ਵਿਰਲੇ ਇਨਸਾਨ ਹੁੰਦੇ ਆ ਜਿਨ੍ਹਾਂ ਮਗਰ ਕਹਿੰਦੇ ਪਿੰਡ ਦਾ ਨਾਂ ਲੱਗਦਾ, ਇਹ ਉਹਨਾਂ ਵਿੱਚੋਂ ਹੈ। ਫਿੱਡੂ ਕੁੰਡਲ ਨੇ ਜਿਹੜਾ ਨਾਂ ਹੈ ਉਹ ਦੁਨੀਆ ਦੇ ਨਕਸ਼ੇ ਤੇ ਲੈ ਕੇ ਆਂਦਾ ਹੈ। ਪਿੰਡ ਦੇ ਵਿੱਚ ਹਾਲ ਤੱਕ ਵੀ ਕਹਿੰਦੇ ਗਰਾਊਂਡ ਨਹੀਂ, ਹਨਾ?
ਨਹੀਂ ਜੀ, ਅੱਜ ਤੱਕ ਕੋਈ ਗਰਾਊਂਡ ਹੈ ਨਹੀਂ ਗਾ।
ਗਰਾਊਂਡ ਜਿਹੜਾ ਨਹੀਂ, ਸਮੇਂ-ਸਮੇਂ ਦੀਆਂ ਸਰਕਾਰਾਂ ਵੀ ਆਉਂਦੀਆਂ ਨੇ, ਪੰਚ ਸਰਪੰਚ ਵੀ ਬਣਦੇ ਰਹਿੰਦੇ ਨੇ, ਪਰ ਉਹ ਪਿੰਡ ਜਿਹੜਾ ਹਜੇ ਵੀ ਗਰਾਊਂਡ ਤੋਂ ਜਿਹੜਾ ਵਾਂਝਾ ਹੈ। ਪਰ ਉਸ ਪਿੰਡ ਦੇ ਵਿੱਚੋਂ ਇੱਕ ਉੱਠ ਕੇ ਇਸ ਸ਼ਖਸੀਅਤ ਨੇ ਜਿਹੜਾ ਨਾਮ ਦੁਨੀਆ ਦੇ ਵਿੱਚ ਇੱਕ ਕਮਾਇਆ ਹੈ। ਫਿੱਡੂ ਬਾਈ, ਸਭ ਤੋਂ ਪਹਿਲਾਂ ਜਿਹੜੀ ਕਬੱਡੀ ਹੈ, ਕਿਹੜੇ ਸੰਨ ਦੇ ਵਿੱਚ ਕਿਹੜੇ ਵਜਨ ਤੋਂ ਜਿਹੜੀ ਕਬੱਡੀ ਦੀ ਤੁਸੀਂ ਸ਼ੁਰੂਆਤ ਕੀਤੀ ਹੈ, ਕਬੱਡੀ ਦੀ ਜਿਹੜੀ ਚੇਤਕ ਹੈ ਉਹ ਕਿਹਨੂੰ ਦੇਖ ਕੇ ਲੱਗੀ, ਫਿਰ ਆਪਾਂ ਅੱਗੇ ਜਿਹੜੀ ਗੱਲਬਾਤ ਆ ਉਹ ਕਰਨੀ ਹੈ।
ਹਾਂਜੀ ਵੀਰੇ। ਹਾਂਜੀ ਮੈਂ ਵੀਰੇ ਸੰਨ 1999 ਚ ਲੱਗਿਆ ਸੀ ਖੇਡਣ।
ਜੀ।
ਤੇ ਮੈਂ 28 ਕਿਲੋ ਤੋਂ ਸ਼ੁਰੂਆਤ ਕੀਤੀ ਸੀ, ਪਿੰਡ ਧਰਾਂਗ ਵਾਲੇ ਸਾਡੇ ਨਾਲ ਪਿੰਡ ਆ, ਉੱਥੋਂ ਸ਼ੁਰੂਆਤ ਕੀਤੀ ਸੀ।
ਜੀ।
ਤੇ ਆਪਾਂ ਲੱਗੇ ਆ ਬਾਈ ਭਿੰਦਾ ਬਰੀ ਵਾਲਾ, ਉਹਨੂੰ ਦੇਖ ਕੇ ਲੱਗੇ ਆ, ਉਹ ਆਪਣਾ ਆਈਡਲ ਆ, ਆਪਾਂ ਉਹਨੂੰ ਆਪਾਂ ਉਸਤਾਦ ਵੀ ਮੰਨਦੇ ਆ, ਉਹਨੂੰ ਵੇਖ ਕੇ ਲੱਗੇ ਆ ਖੇਡਣ ਬਾਈ। ਤੇ ਉਹਦੇ ਨਾਲ ਵੀ ਖੇਡੇ ਆ ਮੈਚ, ਹਰਜੀਤ ਬਾਜਾਖਾਨਾ ਕਲੱਬ 'ਚ ਇਕੱਠੇ ਖੇਡੇ ਆ ਅਸੀਂ।
ਜੀ।
ਤੇ ਆਪਾਂ ਨੂੰ ਮਾਣ ਹੈ ਇਸ ਗੱਲ ਦਾ ਵੀ ਜਿਹੜੇ ਬੰਦੇ ਨੂੰ ਆਪਾਂ ਵੇਖ ਕੇ ਲੱਗੇ ਆ, ਆਪਾਂ ਉਸ ਬੰਦੇ ਨਾਲ ਖੇਡੇ ਵੀ ਆ। ਇਹ ਚੀਜ਼ ਦਾ ਮਾਣ ਆਪਾਂ ਨੂੰ ਬਾਈ ਯਾਰ।
ਕਬੱਡੀ ਦਾ ਆਦਰਸ਼ ਭਿੰਦਾ ਬਰੀਵਾਲ, ਜ਼ਿਲ੍ਹੇ ਮੁਕਤਸਰ ਦਾ ਮਾਨ, ਕਾਲਾ ਥਾਂਦੇ ਵਾਲੀ ਹੈ। ਹਰਜੀਤ ਕਬੱਡੀ ਕਲੱਬ ਬਾਜਾਖਾਨਾ ਦੇ ਲਈ ਤੁਸੀਂ ਜਿਹੜੀ ਕਬੱਡੀ ਬਹੁਤ ਤਕੜੀ ਖੇਡੀ ਹੈ।
ਹਾਂਜੀ।
1999 ਦੇ ਵਿੱਚ ਜਿਹੜੀ ਕਬੱਡੀ ਦੀ ਦਰਸ਼ਕ ਵੀਰਾਂ ਨੇ ਸ਼ੁਰੂਆਤ ਕੀਤੀ ਹੈ, ਲਗਭਗ 26 ਸਾਲ, 26 ਸਾਲ ਹੋ ਗਿਆ। 12 ਸਾਲਾਂ ਦੇ ਵਿੱਚ ਤਾਂ ਕਹਿੰਦੇ ਵੀ ਰੂੜੀ ਦੀ ਵੀ ਸੁਣੀ ਜਾਂਦੀ ਹੈ, ਪਰ ਹਜੇ ਤੱਕ ਜਿਹੜਾ ਕਬੱਡੀ ਦਾ ਇਹ ਮਾਨਾਂ ਸਨਮਾਨਾਂ ਤੋਂ ਵਾਂਝਾ, ਉਹ ਹੈ ਫਿੱਡੂ ਕੁੰਡਲ। ਅੱਜ ਆਪਾਂ ਗੱਲ ਕਰਨੀ ਹੈ ਕਿ ਖੁੱਲ੍ਹ ਕੇ ਖੇਡ ਪ੍ਰਮੋਟਰਾਂ ਨੂੰ ਵੀ ਇਸ ਵੀਡੀਓ ਦੇ ਜ਼ਰੀਏ ਆਪਾਂ ਅੱਜ ਬੇਨਤੀ ਕਰਨੀ ਹੈ, ਦੱਸਣਾ ਹੈ ਵੀ ਇੱਕ ਜਿਹੜਾ ਹੀਰਾ ਹੈ, ਤੁਸੀਂ ਉਹਨੂੰ ਅੱਖਾਂ ਤੋਂ ਪਰੋਇਆ ਕਰੀ ਬੈਠੇ ਹੋ। ਇੱਕ ਹੀਰੇ ਨੂੰ ਜਿਹੜਾ ਤੁਸੀਂ ਲੁਕੋ ਕੇ ਰੱਖਿਆ ਹੋਇਆ ਹੈ, ਜ਼ਿਲ੍ਹੇ ਮੁਕਤਸਰ ਦਾ, ਜ਼ਿਲ੍ਹੇ ਫਾਜ਼ਿਲਕਾ ਦਾ, ਆਪਾਂ ਕਹੀਏ ਵੀ ਪੰਜਾਬ ਦਾ ਇੱਕ ਟੌਪਰ ਰੇਡਰ ਫਿੱਡੂ ਕੁੰਡਲ, ਜਿਹਦੇ ਨਾਲ ਅੱਜ ਮੇਰੀ ਗੱਲਬਾਤ ਜਿਹੜੀ ਚੱਲ ਰਹੀ ਹੈ। ਫਿੱਡੂ ਬਾਈ, ਜਦ ਤੁਸੀਂ ਰੇਡਾਂ ਪਾਉਂਦੇ ਰਹੇ ਆ, ਡਿਮਾਂਡਾਂ ਹੁੰਦੀਆਂ ਸੀ ਵੀ ਫਿੱਡੂ ਸਾਡੀ ਟੀਮ ਦਾ ਹਿੱਸਾ ਬਣੇ, ਸਾਡੇ ਲਈ ਰੇਡਾਂ ਪਾਵੇ। ਤੁਸੀਂ ਕਿਹਾ ਵੀ ਹਰਜੀਤ ਕਲੱਬ ਬਾਜਾਖਾਨਾ ਦੇ ਲਈ ਅਸੀਂ ਖੇਡੇ ਆ। ਕੀ ਮਾਨ ਸਨਮਾਨ ਤੁਹਾਡੇ ਪ੍ਰਮੋਟਰਾਂ ਨੇ ਕੀਤੇ ਆ ਜਾਂ ਅੱਖਾਂ ਤੋਂ ਵਾਂਝਾ ਰੱਖਿਆ?
ਨਹੀਂ ਵੀਰੇ, ਪ੍ਰਮੋਟਰਾਂ ਨੇ ਕੋਈ ਮਾਨ ਸਨਮਾਨ ਨਹੀਂ ਕੀਤਾ ਹਜੇ ਤੱਕ। ਬਸ ਇਹੀ ਆ ਵੀ ਸਾਡੇ ਏਰੀਏ ਦੇ ਜਿਹੜੇ ਟੂਰਨਾਮੈਂਟ ਹੋਏ ਆ ਤੇ ਜਿਹੜੇ ਨਾਲ ਮੁੰਡੇ ਖੇਡਦੇ ਰਹੇ ਆ, ਤਕਰੀਬਨ ਸਾਡੇ ਹੁਣ ਇੰਟਰਵਿਊ ਹੋਈ ਸੀ, ਪਹਿਲਾਂ ਤਾਂ ਨਹੀਂ ਮੈਨੂੰ ਕਿਸੇ ਨੇ ਪੁੱਛਿਆ, ਜਦੋਂ ਇੰਟਰਵਿਊ ਹੋਈ ਸੀ ਉਦੋਂ ਬਾਅਦ ਜਿਹੜੇ ਸਾਡੇ ਏਰੀਏ ਦੇ ਟੂਰਨਾਮੈਂਟ ਹੋਏ ਆ, ਤਕਰੀਬਨ ਮੇਰਾ ਮਾਨ ਸਨਮਾਨ ਸਾਡੇ ਏਰੀਏ ਦੇ ਲੋਕਾਂ ਨੇ ਕੀਤਾ ਤੇ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਭਰਾਵਾਂ ਨੇ ਮੇਰਾ ਮਾਨ ਸਨਮਾਨ ਕੀਤਾ।
ਜੀ।
ਤੇ ਕੁਝ ਇੰਟਰਵਿਊ ਤੋਂ ਬਾਅਦ ਜਿਵੇਂ ਬਾਈ ਜਗਮੀਤ ਵਰਗੇ, ਬਾਈ ਹਰਦੀਪ ਸੰਘਾ, ਸੁਖਪਾਲ ਸੰਘਾ, ਜਿਵੇਂ ਪਿੰਡ ਕੁੰਡਲ ਦੇ ਸਰਪੰਚ ਮਿੰਕੂ ਕੁੰਡਲ ਤੇ ਬਾਈ ਸੁਖਚੈਨ ਬਰਾੜ ਵਰਗੇ ਇੱਥੋਂ ਵਿਰਕਾਂ ਤੋਂ, ਆਲਮ ਵਾਲੇ ਤੋਂ, ਤੇ ਇਹਨਾਂ ਨੇ ਮੇਰੀ ਵਧੀਆ ਸਪੋਰਟ ਕੀਤੀ ਹੈ, ਮੇਰਾ ਸਨਮਾਨ ਕੀਤਾ। 51,000 ਨਾਲ ਮਿੰਕੂ ਸਰਪੰਚ ਨੇ ਕੀਤਾ ਤੇ 31,000 ਨਾਲ ਕੀਤਾ ਸੀ ਬਾਈ ਸੁਖਚੈਨ ਹੋਰਾਂ ਨੇ ਤੇ ਆਲਮ ਵਾਲੇ ਬਸੰਤ ਹੋਰਾਂ ਨੇ।
ਆਹ ਜਿਹੜੇ ਜਿਨ੍ਹਾਂ ਦੇ ਤੁਸੀਂ ਨਾਮ ਲਏ ਆ, ਉਹਨਾਂ ਸ਼ਖਸੀਅਤਾਂ ਨੇ ਤੁਹਾਡੀ ਜਿਹੜੀ ਬਾਂਹ ਹੈ ਉਹ ਫੜੀ ਹੈ?
ਹਾਂਜੀ ਹਾਂਜੀ ਬਾਈ, ਉਹਨਾਂ ਨੇ ਪੂਰਾ ਠੋਕ ਕੇ ਕਿਹਾ ਆਪਾਂ ਨੂੰ ਵੀ ਤੇਰੇ ਨਾਲ ਖੜੇ ਆ।
ਜੀ।
ਹੁਣ ਵੀ ਮੈਨੂੰ ਕਿਹਾ ਸੀਗਾ ਜਿਵੇਂ ਮੁੰਡਾ ਭੀਮਾ ਘਣੀ ਵਾਲੇ ਤੋਂ, ਤੇ ਉਹਨਾਂ ਨੇ ਕਿਹਾ ਸੀ ਤੇਰੇ ਮੰਨ ਲਾ ਵੀ ਤੈਨੂੰ ਪੈਸਿਆਂ ਦੀ ਲੋੜ ਆ ਹਨਾ, ਵੀ ਤੈਨੂੰ ਸਪੋਰਟ ਕਰ ਦਿੰਦੇ ਆ। ਮੈਂ ਉਹਨਾਂ ਨੂੰ ਇਹ ਕਿਹਾ ਵੀ ਮੈਂ ਆਪਦਾ ਫੈਕਟਰੀ ਜਾਂਦਾ, ਕੰਮ ਮੇਰਾ ਦਿਹਾੜੀ ਮਤਲਬ ਜਿਹੜਾ ਵੀ ਜਾਂਦਾ ਟਾਈਮ ਪਾਸ ਹੋਈ ਜਾਂਦਾ ਘਰ ਦਾ।
ਅੱਛਾ, ਕਿਹੜੀ ਫੈਕਟਰੀ ਦੇ ਤੁਸੀਂ ਜਿਹੜਾ ਕੰਮ ਹੈ ਉਹ ਕਰ ਰਹੇ ਹੋ ਹੁਣ ਤੱਕ, ਜਿਹੜਾ ਮੰਨ ਕੇ ਚੱਲ ਪੇਟ ਨੂੰ ਚਲਾਉਣ ਦੀ ਖਾਤਰ, ਆਪਣੇ ਪਰਿਵਾਰ ਨੂੰ ਚਲਾਉਣ ਦੀ ਖਾਤਰ?
ਹਾਂਜੀ, ਉਹ ਆਪਣੇ ਇੱਥੇ ਅਰਨੀ ਵਾਲੇ ਫੈਕਟਰੀ ਆ ਜੀ, ਫਰੂਟੀਆਂ ਬਣਦੀਆਂ ਉੱਥੇ। ਮੈਨੂੰ 3-4 ਸਾਲ ਹੋ ਗਏ ਉੱਥੇ ਲੱਗੇ ਨੂੰ ਤੇ ਮੈਨੂੰ ਉਹ ਛੁੱਟੀ ਛੱਟੀ ਵੀ ਦੇ ਦਿੰਦੇ ਖੇਡਣ ਵਾਸਤੇ।
ਆਹ ਦੇਖੋ ਯਾਰ ਹਨਾ, ਕਿੱਡੇ ਦੁੱਖ ਦੀ ਗੱਲ, ਮੈਂ ਦੁੱਖ ਦੇ ਨਾਲ ਕਹਿ ਰਿਹਾ ਵੀ ਕਬੱਡੀ ਜੱਗ ਦਾ ਯਾਰ ਅਨਮੋਲ ਹੀਰਾ, ਜਿਨ੍ਹਾਂ ਨੂੰ ਗਰਾਊਂਡ ਬਾਰੇ ਨਹੀਂ ਪਤਾ ਵੀ ਗਰਾਊਂਡ ਦੀਆਂ ਜਿਹੜਾ ਢੇਰੀਆਂ ਦਾ, ਕਿੰਨੇ ਗਜ ਦੀਆਂ ਢੇਰੀਆਂ ਹੁੰਦੀਆਂ, ਗਰਾਊਂਡ ਕਿੰਨੇ ਸਕੁਏਅਰ ਫੁੱਟ ਹੁੰਦਾ ਹੈ, ਉਹਨਾਂ ਨੂੰ ਜਿਹੜਾ ਪ੍ਰਮੋਟਰ ਵੀ ਜਿਹੜੇ ਵਿਦੇਸ਼ੀ ਟੂਰ ਲਵਾਉਂਦੇ ਆ, ਕੋਈ ਕੈਨੇਡਾ ਖੇਡ ਆਇਆ, ਕੋਈ ਇੰਗਲੈਂਡ ਖੇਡ ਆਇਆ, ਕੋਈ ਨਿਊਜ਼ੀਲੈਂਡ ਖੇਡ ਆਇਆ, ਕੋਈ ਅਮਰੀਕਾ ਖੇਡ ਆਇਆ। ਪਰ ਦੇਖੋ ਯਾਰ, ਜਿਹਨੇ ਕਬੱਡੀ ਦੇ ਵਿੱਚ ਇੰਨਾ ਵੱਡਾ ਨਾਂ ਚਮਕਾਇਆ ਹੋਵੇ, ਉਹ ਅੱਜ ਫੈਕਟਰੀਆਂ ਦੇ ਵਿੱਚ ਆਪਣੇ ਪਰਿਵਾਰ ਨੂੰ ਚਲਾਉਣ ਦੀ ਖਾਤਰ, ਆਪਣੇ ਪਰਿਵਾਰ ਨੂੰ ਪਾਲਣ ਦੀ ਖਾਤਰ ਇੱਕ ਫਰੂਟੀਆਂ ਵਾਲੀ ਫੈਕਟਰੀ ਦੇ ਵਿੱਚ ਜਿਹੜਾ ਯਾਰ ਬਕਾਇਦਾ ਜੌਬ ਕਰਦਾ। ਮੇਰਾ ਖਿਆਲ ਉੱਥੇ ਮਸਾਂ 7500, 8000 ਰੁਪਈਆ ਜਾਂ 9000।
ਨਹੀਂ ਨਹੀਂ, ਉਹ ਨਾ ਪਤਾ ਕੀ ਪਰ ਡੇ ਦਾ ਸਿਸਟਮ ਆ ਵੀਰੇ, ਜਦੋਂ ਜਾਊਂਗਾ ਮੈਂ ਦਿਹਾੜੀ ਮੰਨ ਲਾ ਜਾਊਂਗਾ ਉੱਥੇ, ਦਿਨ ਲਾਊਂਗਾ, ਉਹਦੇ ਪੈਸੇ ਮਿਲਣੇ ਆ।
ਜੀ। ਹੂੰ ਹੂੰ
ਉਹ ਹੁਣ ਕਈ ਵਾਰੀ 15 ਦਿਨ ਚੱਲਦੀ ਆ ਹਨਾ, ਤੇ ਕਈ ਵਾਰੀ ਮਹੀਨਾ ਵੀ ਚੱਲ ਜਾਂਦੀ, 20 ਦਿਨ ਚੱਲਦੀ ਆ, ਉਹਦਾ ਕੋਈ ਪੱਕਾ ਪਤਾ ਨਹੀਂ ਕਿੰਨੇ ਦਿਨ ਚੱਲਦੀ ਆ।
ਹੂੰ ਹੂੰ।
ਕਈ ਵਾਰ ਤਾਂ 4000 ਬਣਦਾ, ਕਈ ਵਾਰੀ 5 ਬਣਦਾ, 6 ਬਣਦਾ, ਐਂ ਜੇ ਚੱਲਦਾ ਕੰਮ।
ਅੱਛਾ,
ਹਾਂਜੀ ਹਾਂਜੀ। ਤੇ ਬਾਕੀ ਹੁਣ ਇੰਟਰਵਿਊ ਤੋਂ ਬਾਅਦ ਆਪਣੇ ਏਰੀਏ ਦੇ ਟੂਰਨਾਮੈਂਟਾਂ ਤੇ ਮੈਨੂੰ ਪਿੰਡ ਦੇ ਏਰੀਏ ਦੇ ਲੋਕਾਂ ਨੇ ਬਹੁਤ ਸਹਿਯੋਗ ਕੀਤਾ ਵੀ ਮੈਨੂੰ ਰੈਫਰੀ ਕਰਨ ਦਾ ਵੀ ਮੌਕਾ ਦਿੱਤਾ।
ਯਾਨੀ ਕਿ ਪ੍ਰਮੋਟ ਕਰ ਰਹੇ ਆ,
ਹਾਂਜੀ, ਸਾਡਾ ਏਰੀਆ ਮੈਨੂੰ ਫੁੱਲ ਸਪੋਰਟ ਕਰ ਰਿਹਾ ਜੀ ਹੋਰ।
ਫੁੱਲ ਕਰ ਰਹੇ।
ਹਾਂਜੀ, ਬਾਕੀ ਮੇਰਾ ਕੋਟ ਫੱਤੇ ਸਨਮਾਨ ਕੀਤਾ ਬਾਈ ਸੋਨੀ ਕਮੈਂਟਰ ਹੈ ਜਿਹੜਾ, ਉਹਨਾਂ ਦਾ, ਹਾਂ ਉਹਨਾਂ, ਹਾਂਜੀ, ਉਹਨਾਂ ਦਾ ਵੀ ਧੰਨਵਾਦ, ਵਿਚਾਰਿਆਂ ਨੇ ਇੰਨੀ ਵਾਰ ਆਪਣਾ ਸੱਦ ਕੇ ਮਾਨ ਸਨਮਾਨ ਕੀਤਾ।
ਹਾਂ, ਭਾਰਤੀ ਜੀ।
ਤੇ ਹੋਰ ਨਹੀਂ ਬਾਕੀ ਸਾਰੇ।
ਪਲੇਅਰਾਂ ਨੇ ਕੋਈ ਸਪੋਰਟ ਕੀਤੀ ਹੈ? ਜਿਵੇਂ ਆਪਾਂ ਕਹਿੰਦੇ ਮੇਰੀ ਯਾਰ ਸੱਜੀ ਬਾਂਹ, ਜਿਵੇਂ ਪਲੇਅਰ ਹੈ, ਜੇ ਪਲੇਅਰ ਚਾਹੁੰਦੇ ਹੋਣ ਬੰਦੇ ਨੂੰ ਕਿੱਥੋਂ ਤੋਂ ਕਿੱਥੋਂ ਤੱਕ ਲਿਜਾ ਸਕਦੇ ਆ।
ਹਾਂ
ਕੋਈ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਹੜੇ ਕਿਹੜੇ ਪਲੇਅਰਾਂ ਦਾ ਯੋਗਦਾਨ ਰਿਹਾ ਵੀ ਜਿਨ੍ਹਾਂ ਨੇ ਤੁਹਾਨੂੰ ਮੰਨ ਕੇ ਚੱਲ ਹੁਣ ਤੱਕ ਸਾਥ ਦਿੱਤਾ? ਜਾਂ ਕਈ ਪਲੇਅਰ ਵੀ ਜਿਹੜੇ ਹੁੰਦੇ ਆ, ਯਾਰ ਆਪਾਂ ਫਿੱਡੂ ਤੋਂ ਕੀ ਲੈਣਾ, ਕਹਿੰਦੇ ਹੁੰਦੇ ਆ ਵੀ ਚੜ੍ਹਦੇ ਨੂੰ ਸਲਾਮਾਂ ਹਰੇਕ ਕਰਦਾ, ਜਦ ਕਹਿੰਦੇ ਪਲੇਅਰ ਤਕੜਾ ਖੇਡਦਾ ਤੇ ਬਾਰ ਦੇ ਵਿੱਚ ਦੋ ਦੋ ਤਿੰਨ ਤਿੰਨ ਗੱਡੀਆਂ ਖੜਦੀਆਂ।
ਹਾਂ ਹਾਂ।
ਕੀ ਹੁਣ ਵੀ ਤੁਹਾਨੂੰ ਫੋਨ ਕਾਲ ਉਸੇ ਤਰ੍ਹਾਂ ਹੀ ਕਰਦੇ ਆ ਵੀ ਫਿੱਡੂ ਸਾਡਾ ਭਰਾ, ਜਾਂ ਨਹੀਂ, ਜਾਂ ਮੰਨ ਕੇ ਚੱਲ ਕੱਲੀ ਯਾਰੀ ਦੋਸਤੀ ਆਪਣੀ ਉੱਤੋਂ ਉੱਤੋਂ ਦੀ ਹੈ?
ਨਹੀਂ ਨਹੀਂ ਵੀਰੇ, ਹੈਗੇ ਆ ਵਿੱਚ, ਐ ਨਹੀਂ ਵੀ ਸਾਰੇ ਆਪਾਂ ਕਹਿ ਦਈਏ।
ਹਾਂ
ਹੁਣ ਜੇ ਮੁੰਡਾ ਸੀਪਾ ਸੰਘੇੜਿਆਂ ਵਾਲਾ ਤੇ ਗੁਰਪ੍ਰੀਤ ਚੀਮਾ, ਗਗਨੇ ਵਰਗੇ ਆਪਣੀ ਫੁੱਲ ਸਪੋਰਟ ਕਰਦੇ ਆ ਹਜੇ ਵੀ, ਆਪਾਂ ਕਹਿ ਦਈਏ, ਠੀਕ ਆ, ਉਹ ਫੁੱਲ ਸਪੋਰਟ ਕਰਦੇ ਆ।
ਜੀ, ਹਾਂ।
ਜਦੋਂ ਪਹਿਲਾਂ ਖੇਡਦੇ ਉਦੋਂ ਆਪਣੀ ਬਾਹਰ ਦੀ ਗੱਲ ਕਰਾਈ ਸੀ ਬਾਈ ਸੰਦੀਪ ਨੰਗਲ ਅੰਬੀਆਂ ਨੇ, ਉਦੋਂ ਬਾਹਰ ਮੈਚ ਨਹੀਂ ਹੋਏ।
ਹੂੰ।
ਇੱਕ ਸਾਲ ਬਾਈ ਸ਼ੀਰੇ ਪਿੱਥੋਂ ਵਾਲੇ ਨੇ ਗੱਲ ਕਰਾਈ ਸੀਗੀ ਤੇ ਉਸ ਸਾਲ ਮੇਰਾ ਵੀਜ਼ਾ ਨਹੀਂ ਲੱਗਿਆ ਗਾ। ਤੇ ਬਾਈ ਘੋਨੀ, ਨਿਰਵੈਰ ਘੋਨੀ ਵੀ ਆਪਣੀ ਫੁੱਲ ਸਪੋਰਟ ਕਰਦਾ ਰਿਹਾ। ਹਰਜੀਤ ਬਾਜੇਖਾਨੇ ਕਲੱਬ ਚ ਲਿਜਾਣ ਵਾਲਾ ਮੈਨੂੰ ਬਾਈ ਘੋਨੀ ਲੈ ਕੇ ਗਿਆ ਸੀ, ਨਿਰਵੈਰ ਸਿੰਘ ਘੋਨੀ।
ਹੁਣ ਸੰਦੀਪ ਨੰਗਲ ਅੰਬੀਆਂ ਦੀ ਤੁਸੀਂ ਜ਼ਿਕਰ ਕੀਤਾ ਵੀ ਬਾਈ ਸੰਦੀਪ ਨੰਗਲ ਅੰਬੀਆਂ ਨੇ ਮੇਰੀ ਬਾਹਰ ਦੀ ਗੱਲ ਕਰਾਈ, ਕੀ ਉਸ ਤੋਂ ਬਾਅਦ ਉਹ ਗੱਲ ਚੱਲੀ ਕਿ ਉਹ ਦੱਬੀ ਹੋਏਗੀ ਬਾਈ ਤੋਂ ਬਾਅਦ? ਕੀ ਹੁਣ ਜਿਹੜੀ ਫੈਡਰੇਸ਼ਨ MLK ਚੱਲ ਰਹੀ ਹੈ, MLK federation, ਭੈਣ ਰੁਪਿੰਦਰ ਕੌਰ ਹੈ ਜਾਂ ਮੰਨ ਲਾ ਆਪਣੇ ਜਥੇਦਾਰ ਟੋਨਾ ਬਾਰੇ ਵਾਲਾ ਜੀ ਨੇ, ਕੀ ਉਹਨਾਂ ਨੇ ਤੁਹਾਨੂੰ ਹੁਣ ਜਿਵੇਂ ਪੁਰਾਣੇ ਪਲੇਅਰ, ਮੇਰੇ ਕੋਲ ਜਾਣਕਾਰੀ ਆਈ ਹੈ ਨਿਰਵੈਰ ਘੋਨੀ ਨੇ ਆਪਣੇ ਜ਼ਿਲ੍ਹੇ ਮੁਕਤਸਰ ਦਾ, ਉਹਨਾਂ ਨੂੰ ਵੀ ਉਹਨਾਂ ਨੇ ਵਿੱਚ ਨਿਯੁਕਤ ਕੀਤਾ ਹੈ ਹਨਾ, ਏਰੀਆ ਕਮੇਟੀ ਦੇ ਵਿੱਚ ਵੀ ਤੁਸੀਂ ਆਓ, ਉਹਨਾਂ ਨੂੰ ਜਿਹੜੀ ਮੰਨ ਕੇ ਚੱਲ ਜਿੱਦਾਂ ਮਾਨ ਸਤਿਕਾਰ ਦਿੱਤਾ ਜਾਂਦਾ, ਕੀ ਤੁਹਾਨੂੰ ਵੀ ਉਹਨਾਂ ਨੇ ਕਿਹਾ ਵੀ ਸਾਡੇ ਇੱਧਰ ਫੈਡਰੇਸ਼ਨ ਦੇ ਵਿੱਚ ਤੁਸੀਂ ਆਓ, ਜਾਂ ਤੁਹਾਨੂੰ ਅਸੀਂ ਇੱਕ ਅਫੀਸ਼ੀਅਲ ਦੇ ਤੌਰ ਤੇ ਜਿੱਦਾਂ ਤੁਸੀਂ ਹੁਣ ਰੈਫਰੀ ਕਰਦੇ ਹੋ, ਵੀ ਤੁਹਾਨੂੰ ਉਹਨਾਂ ਨੇ ਕਿਹਾ ਜਾਂ ਨਹੀਂ ਕਿਹਾ?
ਹਾਂਜੀ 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 ਹਾਂਜੀ। ਨਹੀਂ, ਮੈਨੂੰ ਨਹੀਂ ਕਿਹਾ ਬਾਈ ਸੰਦੀਪ ਨੇ, ਆਪਣੇ ਨਾਲ ਸੰਦੀਪ ਨਾਲ ਹੀ ਗੱਲਬਾਤ ਸੀਗੀ।
ਜੀ।
ਉਦੋਂ ਫਿਰ 70 ਦੇ ਮੈਚ ਨਹੀਂ ਹੋਏ। ਉਦੋਂ ਬਾਅਦ ਫਿਰ ਮੈਂ ਮੰਨ ਲਓ ਵੀ ਦਿਮਾਗ ਤੌਰ ਤੇ ਕੌਨਫੀਡੈਂਸ ਘਟ ਗਿਆ ਤੇ ਫਿਰ ਮੈਂ ਮੈਚ ਮੂਚ ਘੱਟ ਖੇਡਣ ਲੱਗ ਗਿਆ ਸੀ।
ਹਾਂ।
ਕਿਉਂਕਿ ਉਦੋਂ ਬਾਅਦ, ਉਦੋਂ ਪਹਿਲਾਂ ਮੇਰੀ ਤਿੰਨ ਵਾਰੀ ਗੱਲ ਹੋਈ ਸੀ, ਤਿੰਨੇ ਵਾਰੀ ਮੇਰਾ ਵੀਜ਼ਾ ਨਹੀਂ ਮਿਲਿਆ ਗਾ ਮੈਨੂੰ। ਤੇ ਆਹ ਚੌਥੀ ਵਾਰੀ ਗੱਲ ਹੋਈ ਸੀ, ਉਸ ਸਾਲ ਫਿਰ ਮੈਚ ਹੀ ਨਹੀਂ ਹੋਏ ਉੱਧਰ। ਫਿਰ ਉਦੋਂ ਬਾਅਦ ਮੈਂ ਖੇਡਣਾ ਘਟ ਗਿਆ ਸੀ, ਕੌਨਫੀਡੈਂਸ ਘਟ ਗਿਆ ਸੀ, ਜਦ ਮਨ ਨਹੀਂ ਕਰਦਾ ਸੀ ਖੇਡਣ ਨੂੰ। ਤੇ ਉਹ ਗੱਲ ਫਿਰ ਉੱਥੇ ਦਬੀ ਦੀ ਦਬੀ ਰਹਿ ਗਈ, ਕਿਉਂਕਿ ਮੈਂ ਫਿਰ ਓਪਨ ਖੇਡਿਆ ਨਹੀਂ ਗਾ। ਮੈਨੂੰ ਐ 70 ਕਿਲੋ ਬੰਦ ਹੋ ਗਈ ਓਪਨ, ਫਿਰ ਮੈਂ ਨੇੜੇ ਨੇੜੇ ਖੇਡ ਲੈਂਦਾ ਸੀ, ਫਿਰ ਮੰਨ ਲਓ ਕਿਸੇ ਨੇ ਵੀ ਨਹੀਂ ਪੁੱਛਿਆ ਆਪਾਂ ਨੂੰ।
ਇੱਕ ਮੁਕੱਦਰ ਕਹਿ ਲਈਏ ਵੀ ਆਪਾਂ ਨੂੰ ਹਾਰ ਦੇ ਗਏ ਹਨਾ, ਵੀ ਜਦੋਂ ਤਿੰਨ ਵਾਰੀ ਵੀਜ਼ਾ ਬੰਦੇ ਦਾ ਮੰਨ ਕੇ ਚੱਲ ਫੇਲ ਹੋਇਆ, ਰਿਫਿਊਜ਼ ਹੋਇਆ, ਉਦੋਂ ਬਾਅਦ ਕਿਸੇ ਨੇ ਜਿਹੜਾ ਨਹੀਂ ਪੁੱਛਿਆ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਨਹੀਂ ਨਹੀਂ।
ਕੋਈ ਮਾਨ ਸਨਮਾਨ, ਜਿਵੇਂ ਪਲੇਅਰਾਂ ਨੂੰ ਗੱਡੀਆਂ ਮਿਲਦੀਆਂ ਨੇ, ਹੁਣ ਆਹ ਸਕੋਰਪੀਓ ਐਨ ਗੱਡੀਆਂ ਕਹਿੰਦੇ ਹੁੰਦੇ ਆ ਇੱਕ ਬਿਸਕੁਟਾਂ ਵਾਂਗ ਵੰਡੀਆਂ, ਠੀਕ ਆ, ਟੌਫੀਆਂ ਵਾਂਗ ਵੰਡੀਆਂ, ਮੋਟਰਸਾਈਕਲ, ਕੀ ਤੁਹਾਨੂੰ ਕਿਸੇ ਨੇ ਕੋਈ ਮੋਟਰਸਾਈਕਲ ਜਾਂ ਗੱਡੀ ਵਜੋਂ ਜਾਂ ਕੋਈ ਮਾਨ ਸਤਿਕਾਰ ਦਿੱਤਾ ਜਾਂ ਨਹੀਂ ਦਿੱਤਾ?
ਹਾਂਜੀ ਹਾਂਜੀ। ਨਹੀਂ ਦਿੱਤਾ ਵੀਰੇ, ਆਪਣੇ ਲੁਧਿਆਣੇ ਤੋਂ ਸੀਗੇ, ਮੈਂ ਨੈਸ਼ਨਲ ਕਬੱਡੀ ਖੇਡਣ ਗਿਆ ਸੀ ਆਪਣੇ ਗੁਜਰਾਤ 'ਚ, ਤੇ ਉੱਥੋਂ ਦਾ ਜਿਹੜਾ ਮੈਨੇਜਰ ਸੀਗਾ ਬਾਈ ਅਮਰਜੀਤ ਰਾਜਗੜ੍ਹ ਵਾਲੇ, ਉਹਨਾਂ ਨੇ ਮੈਨੂੰ ਮੋਟਰਸਾਈਕਲ ਦਿੱਤਾ ਸੀ ਸਪਲੈਂਡਰ।
ਜੀ। ਹੂੰ। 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 ਹੂੰ।
ਤੇ ਉਹ ਮੈਂ ਹੁਣ 7-8 ਸਾਲ ਮੈਂ ਰੱਖਿਆ, ਵਧੀਆ ਮੋਟਰਸਾਈਕਲ ਦਿੱਤਾ ਸੀ ਸਪਲੈਂਡਰ। ਤੇ ਇੱਥੇ ਫਾਜ਼ਿਲਕਾ ਟੂਰਨਾਮੈਂਟ ਸੀਗਾ ਤੇ ਅਸੀਂ ਮੈਚ ਖੇਡਣ ਲੱਗ ਗਏ, ਸ਼ੋਅ ਮੈਚ ਸੀਗਾ, ਤੇ ਉਹ ਵੀ ਚੋਰੀ ਹੋ ਗਿਆ ਸੀਗਾ।
ਹਾਂ। ਆਏ ਹਾਏ ਹਾਏ।
ਇੱਥੋਂ ਮਾਨ ਸਨਮਾਨ ਹੋਇਆ ਸੀ ਜਿਹੜਾ ਮੰਨ ਲਓ ਵਧੀਆ।
ਇੱਕੋ ਮੋਟਰਸਾਈਕਲ ਜਿਹੜਾ ਸਨਮਾਨ ਦੇ ਵਿੱਚ ਮਿਲਿਆ, ਉਹ ਮੋਟਰਸਾਈਕਲ ਵੀ ਕਹਿੰਦੇ ਇੱਕ ਟੂਰਨਾਮੈਂਟ ਤੋਂ ਜਿਹੜਾ ਚੋਰੀ ਹੋ ਗਿਆ। ਬੜਾ ਦੁੱਖ ਲੱਗਦਾ ਯਾਰ ਜਦੋਂ ਕੋਈ ਮਾਨ ਸਨਮਾਨ ਦੇ ਵਿੱਚ ਚੀਜ਼ ਮਿਲੀ ਹੋਵੇ, ਕਹਿੰਦੇ ਉਹਦੀ ਕੋਈ ਕੀਮਤ ਨਹੀਂ ਹੁੰਦੀ, ਨਾ ਲੱਖੀ ਤੇ ਨਾ ਕਰੋੜੀ।
ਹਾਂਜੀ ਹਾਂਜੀ
ਜਿਹੜਾ ਸਨਮਾਨ ਹੈ ਉਹ ਇੱਕ ਸਨਮਾਨ ਹੈ, ਭਾਵੇਂ ਉਹ ਲੱਖ ਦਾ ਹੈ, ਭਾਵੇਂ ਕਹਿੰਦੇ ਮਾਨ ਦੇ ਵਿੱਚ ਇੱਕ ਘਸੁੰਨ ਵੀ ਮਿਲਿਆ ਹੋਵੇ, ਉਹਨੂੰ ਵੀ ਬੰਦਾ ਯਾਦ ਰੱਖਦਾ ਯਾਰ ਮੈਨੂੰ ਮਾਨ ਸਤਿਕਾਰ ਦੀ ਇੱਕ ਥਾਪੀ ਦਿੱਤੀ ਹੈ।
ਹਾਂਜੀ ਹਾਂਜੀ। ਹੂੰ। ਹਾਂ।
ਹੁਣ ਆਪਾਂ ਪ੍ਰਮੋਟਰਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਆਪਾਂ ਉਹਨਾਂ ਮੂਹਰੇ ਇੱਕ ਮੰਗ ਰੱਖ ਸਕੀਏ ਵੀ ਸਾਡੇ ਜ਼ਿਲ੍ਹੇ ਫਾਜ਼ਿਲਕਾ ਦਾ ਜਿਹੜਾ ਮਾਨ ਹੈ ਫਿੱਡੂ ਕੁੰਡਲ, ਫਿੱਡੂ ਕੁੰਡਲ ਨੂੰ ਜਿਹੜੇ ਵਿਦੇਸ਼ੀ ਮੌਕੇ ਆ ਜਿਹੜੇ ਉਹਨਾਂ ਨੂੰ ਦੇਣੇ ਚਾਹੀਦੇ ਆ ਬਤੌਰ ਇੱਕ ਐਜੇ, ਹੁਣ ਤਾਂ ਰੈਫਰੀ ਕਰ ਰਹੇ ਹੋ ਜਾਂ ਕਬੱਡੀ ਦੇ ਵਿੱਚ ਦੁਬਾਰਾ ਵਾਪਸੀ ਕਰ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਕਬੱਡੀ ਮੈਂ ਖੇਡਦਾ ਹੁਣ। ਪਤਾ ਕੀ ਚੱਕਰ ਸੀ, ਜਦੋਂ ਮੇਰਾ ਮੋਟਰਸਾਈਕਲ, ਪਹਿਲਾਂ ਮੈਂ ਵਧੀਆ ਖੇਡਣ ਲੱਗ ਗਿਆ ਸੀ, ਕਦੇ ਇੱਕ ਅੱਧਾ ਜੱਫਾ ਪੈਂਦਾ, ਸਾਡੇ ਏਰੀਏ 'ਚ ਮੇਲੇ ਹੁੰਦੇ ਆ, ਜਿਵੇਂ 21,000 ਹੋ ਗਿਆ, 15,000 ਹੋ ਗਿਆ।
ਜੀ। ਹਾਂ।
ਇੱਧਰ ਮੈਂ ਫਾਜ਼ਿਲਕਾ ਏਰੀਆ, ਜਲਾਲਾਬਾਦ, ਇੱਧਰ ਸਾਰੇ ਮੈਚ ਖੇਡੇ ਸੀ ਤੇ ਵਧੀਆ ਹੋ ਗਿਆ ਸੀ।
ਹਾਂ।
ਫਿਰ ਮੋਟਰਸਾਈਕਲ ਚੱਕਿਆ ਗਿਆ, ਫਿਰ ਐਂ ਹੁੰਦਾ ਯਾਰ ਵੀ ਇੰਨੇ ਚਿਰ ਮਿਹਨਤ ਕੀਤੀ ਹਨਾ, ਤੇ ਇੱਕੋ ਚੀਜ਼ ਜੁੜੀ ਸੀ ਵੀ ਰੱਬ ਚਾਹੁੰਦਾ ਨਹੀਂਗਾ ਵੀ ਮੈਂ ਕਬੱਡੀ ਖੇਡਾਂ ਹਨਾ।
ਹਾਂ। ਕਬੱਡੀ ਖੇਡਾਂ, ਹਾਂ।
ਤੇ ਮੈਂ ਤਾਂ ਹੁਣ ਕਬੱਡੀ ਉਹਦੇ ਮੇਰਾ ਐ ਮਨ ਕਰਦਾ ਸੀ ਵੀ ਮੈਂ ਜਿਹੜੀ ਆਪਦੀ ਕਿੱਟ ਵੀ ਨਹਿਰ ਦੇ ਵਿੱਚ ਸਿੱਟ ਦਿਆਂ, ਇੰਨਾ ਮਨ ਦੁਖੀ ਸੀ।
ਹਾਏ ਹਾਏ।
ਤੇ ਪਰ ਫਿਰ ਮੈਂ ਸੋਚਿਆ ਮੇਰੇ ਨਾਲ ਦੇ ਮੁੰਡੇ ਯਾਰ ਖੇਡਦੇ ਆ, ਇਹਨਾਂ ਦਾ ਮਨ ਟੁੱਟ ਜੂਗਾ ਹਨਾ, ਵੀ ਬਾਈ ਦਾ ਮਨ ਟੁੱਟ ਗਿਆ ਹਨਾ, ਵੀ ਆਪਣੀ ਟੀਮ ਹੀ ਖਤਮ ਹੋ ਜੂਗੀ।
ਹੂੰ।
ਤੇ ਉਸ ਤੋਂ ਬਾਅਦ ਹੁਣ ਜਦੋਂ ਇੰਟਰਵਿਊ ਹੋਈ ਮੇਰੀ, ਮੰਨ ਲਾ ਵਧੀਆ ਸਪੋਰਟ ਹੋਈ ਬਾਈਆਂ ਨੇ, ਹੌਸਲਾ ਹੋ ਗਿਆ ਮੈਨੂੰ, ਸਾਡੇ ਏਰੀਆ ਨੇ ਮੈਨੂੰ ਬਹੁਤ ਪਿਆਰ ਦਿੱਤਾ। ਮੈਂ ਇਹਨਾਂ ਦਾ ਦੇਣਾ ਕਦੇ ਵੀ ਨਹੀਂ ਦੇ ਸਕਦਾ ਸਾਡੇ ਏਰੀਏ ਦੇ ਲੋਕਾਂ ਦਾ, ਜਿਨ੍ਹਾਂ ਨੇ ਟੂਰਨਾਮੈਂਟਾਂ ਤੇ ਸੱਦ ਕੇ ਮੇਰਾ ਮਾਣ ਸਨਮਾਨ ਕੀਤਾ। ਹੁਣ ਵੀਰੇ ਮੈਂ ਤਿਆਰੀ ਲਾਈ ਜਾਂਦਾ, ਆਪਦੀ ਡਾਈਟ ਵੀ ਪ੍ਰੋਪਰ ਮੰਨ ਲਾ ਖਾਈ ਜਾਂਦਾ, ਤੇ ਹੁਣ ਜਿਹੜੇ ਗਾਂਹ ਵਾਲੇ ਸੀਜ਼ਨ ਸ਼ੁਰੂ ਹੋਊਗਾ ਵੀ ਉਦੋਂ ਮੈਂ ਮੈਚ ਖੇਡੂੰਗਾ।
ਫਿੱਡੂ ਬਾਈ, ਕੋਈ ਜ਼ਮੀਨ ਜਾਇਦਾਦ ਹੈ ਜਾਂ ਕੋਈ ਆਪਾਂ ਮੰਨ ਕੇ ਚੱਲ ਜਾਂ ਨਹੀਂ? ਆਪਾਂ ਜਿਹੜਾ ਪ੍ਰਮੋਟਰ ਨੂੰ ਕਹਿੰਦੇ ਹੁੰਦੇ, ਜਦੋਂ ਕਿਸੇ ਨੂੰ ਕਹਾਣੀ ਆਪਾਂ ਦੱਸੀਏ ਉਹਨੂੰ ਫੇਰ ਪਤਾ ਲੱਗਦਾ ਯਾਰ ਵੀ ਇਹ ਬੰਦਾ ਇੱਥੋਂ ਤੱਕ ਦਾ ਇੱਥੋਂ ਤੱਕ ਹੀ ਹੈ ਯਾਰ।
ਹਾਂਜੀ।
ਕੀ ਹੈ ਜਾਂ ਨਹੀਂ?
ਨਹੀਂ, ਜ਼ਮੀਨ ਜਾਇਦਾਦ ਹੈ ਨੀ ਗੀ ਵੀਰੇ। ਹੁਣ ਸਾਡੇ ਕੋਲੇ 5-6 ਮਰਲੇ ਥਾਂ ਹੈਗੀ ਆ, ਉਹ 'ਚ ਅਸੀਂ ਦੋ ਭਰਾ ਹੈਗੇ ਆ ਤੇ ਇੱਕ ਮੇਰਾ ਡੈਡੀ ਹੈਗਾ।
ਹਾਏ ਹਾਏ
ਮੰਨ ਲਾ ਅਸੀਂ ਇੱਕ ਕਮਰਾ ਮੇਰੇ ਕੋਲੇ, ਇੱਕ ਮੇਰੇ ਭਰਾ ਕੋਲੇ, ਇੱਕ ਮੇਰੇ ਡੈਡੀ ਕੋਲੇ, 5-6 ਮਰਲੇ ਹੈਗਾ, ਉਹਦੇ 'ਚ ਹੀ ਰਹਿ ਰਹੇ ਹਾਂ ਅਸੀਂ।
ਹਾਏ ਹਾਏ ਹਾਏ। ਇੱਕ ਕਮਰੇ ਵਿੱਚ 5 ਤੋਂ 6 ਮਰਲਿਆਂ ਦੇ ਵਿੱਚ ਜਿਹੜਾ ਬੰਦਾ ਯਾਰ ਗੁਜ਼ਾਰਾ ਕਰਦਾ, ਕਿੱਡਾ ਵੱਡੇ ਦੁੱਖ ਦੀ ਗੱਲ ਤੁਹਾਨੂੰ ਦੱਸਣਾ ਪੈ ਰਿਹਾ ਹੈ। ਕਿਸੇ ਦਾ ਜੀ ਨਹੀਂ ਕਰਦਾ ਹੁੰਦਾ ਕਿਸੇ ਮੂਹਰੇ ਕਹਾਣੀ ਖੋਲਣ ਨੂੰ, ਕਿਸੇ ਦਾ ਜੀ ਨਹੀਂ ਕਰਦਾ ਮੁੱਠੀ ਬੰਦ ਖੋਲਣ ਨੂੰ, ਮੁੱਠੀ ਬੰਦ ਦੀ ਜਿਹੜੀ ਕੀਮਤ ਹੁੰਦੀ ਹੈ। ਪਰ ਜਦੋਂ ਕਹਿੰਦੇ ਹੁੰਦੇ ਆ ਵੀ ਨਾ ਸੁਣਵਾਈ ਹੋਵੇ, ਉਹ ਬੰਦੇ ਨੂੰ ਜਿਹੜਾ ਤੁਹਾਡੇ ਸਾਹਮਣੇ ਲੈ ਕੇ ਆਉਣਾ ਅਤੀ ਜ਼ਰੂਰੀ ਹੁੰਦਾ ਹੈ। ਕਿਹੜੇ ਕਿਹੜੇ ਪਲੇਅਰ ਜਿਹੜੇ ਤੁਹਾਡੇ ਨਾਲ ਖੇਡੇ, ਕਿਹੜੇ ਕਿਹੜੇ ਕੱਪਾਂ ਦੇ ਤੁਸੀਂ ਬੈਸਟ ਵੀ ਰਹੇ ਹੋ, ਅੱਜ ਆਪਾਂ ਉਹ ਵੀ ਇੱਕ ਜਾਣਕਾਰੀ ਦਰਸ਼ਕ ਵੀਰਾਂ ਨੂੰ ਦੱਸ ਦਈਏ ਤੇ ਬੇਨਤੀ ਵੀ ਕਰਾਂਗੇ ਵੀ ਜਿਹੜੇ ਵੀਡੀਓ ਦੇਖਣਗੇ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਆਪਾਂ ਚੋਟੀ ਦੇ ਖੇਡ ਪ੍ਰਮੋਟਰਾਂ ਤੱਕ ਫਿੱਡੁ ਕੁੰਡਲ ਨੂੰ ਲੈ ਕੇ ਜਾਣਾ ਹੈ, ਤਾਂ ਜੋ ਇਸ ਮਹਾਨ ਕਬੱਡੀ ਖਿਡਾਰੀ ਦੀ ਜਿਹੜੀ ਸਮੇਂ-ਸਮੇਂ ਤੇ ਹੈਲਪ ਵੀ ਹੋਣੀ ਚਾਹੀਦੀ ਹੈ ਔਰ ਮਾਨ ਸਤਿਕਾਰ ਵੀ ਜਿਹੜੇ ਇਹਨੂੰ ਮਿਲਣੇ ਚਾਹੀਦੇ ਆ, ਜਿੱਦਾਂ ਦੂਜੇ ਪਲੇਅਰਾਂ ਨੂੰ ਮਿਲਦੇ ਆ। ਸੋ ਆਪਾਂ ਸਾਰਿਆਂ ਨੂੰ ਬੇਨਤੀ ਵੀ ਕਰਨੀ ਹੈ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰਿਓ, ਕਮੈਂਟ ਵੀ ਕਰਿਓ ਵੀ ਇਹ ਚੀਜ਼ ਦਾ ਵਾਕਈ ਹੱਕਦਾਰ ਹੈ। ਫਿੱਡੂ, ਕਿਹੜੇ ਕਿਹੜੇ ਕੱਪਾਂ ਦੇ ਤੁਸੀਂ ਬੈਸਟ ਰਹੇ ਹੋ?
ਕੱਪਾਂ ਦਾ ਤਾਂ ਵੀਰੇ ਹੁਣ ਜਿਵੇਂ ਲੌਂਗੋਵਾਲ ਹੋਇਆ ਸੀਗਾ, ਉੱਥੋਂ ਬੈਸਟ ਨਿਕਲਿਆ ਸੀਗਾ, ਲੰਬੀ ਤੋਂ, ਫੱਗੂ ਤੋਂ, ਇੱਧਰ ਜਿਹੜੇ ਮੂਲੇ ਵਾਲਾ ਖਹਿਰਾ ਤੇ ਢੰਡੋਵਾਲ ਤੋਂ, ਤੇ ਹੁਣ 70 ਤੋਂ 70 ਕਿਲੋ ਚ ਤਾਂ ਤਕਰੀਬਨ ਬੈਸਟ ਹੀ ਹੁੰਦੇ ਸੀ।
ਜੀ। ਹੂੰ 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 ਬੈਸਟ ਹੀ ਰਹੇ ਆ।
ਹਾਂ, ਤੇ ਓਪਨ ਚੋਂ ਲੌਂਗੋਵਾਲ ਨਿਕਲਿਆ ਸੀ ਬੈਸਟ ਮੈਂ।
ਹੂੰ
ਉਦੋਂ ਮੇਰਾ 66 ਕਿਲੋ ਭਾਰ ਸੀ, ਬਾਈ ਸ਼ੀਰਾ ਲੈ ਗਿਆ ਸੀ ਪਿੱਥੋਂ ਵਾਲਾ ਖੇਡਣ ਮੇਰੇ ਨਾਲ, ਖਰਾਜੀ ਵਰਗੇ, ਸੁੱਚੇ ਵਰਗੇ ਸੀ।
ਹੂੰ ਹੂੰ
ਉਦੋਂ ਮੰਨ ਲਾ ਸਾਡਾ ਖੁਸ਼ੀ ਵਰਗਿਆਂ ਨਾਲ ਤੇ ਸੰਦੀਪ ਲੁੱਦਰ ਵਰਗਿਆਂ ਨਾਲ ਮੈਚ ਲੱਗਿਆ ਸੀ, ਤੇ ਮੈਨੂੰ ਉਦੋਂ ਮੰਨ ਲਓ ਵੀ ਦਿੜਬੇ ਟੀਮ ਦੀ ਇੰਨੀ ਚੜ੍ਹਾਈ ਸੀ ਵੀ ਕੰਪਿਊਟਰ ਚੈਨ ਕਹਿੰਦੇ ਸੀ, ਕੰਪਿਊਟਰ ਵਾਂਗੂ ਘੁੰਮਦੀ ਸੀ ਚੈਨ, ਤੇ ਮੈਨੂੰ ਕੋਈ ਵੀ ਜੱਫਾ ਨਹੀਂ ਸੀ, ਮੈਂ ਖੁਸ਼ੀ ਵਰਗਿਆਂ ਨੂੰ ਕੋਈ ਵੀ ਚਾਂਸ ਨਹੀਂ ਦਿੱਤਾ ਸੀਗਾ ਜੱਫੇ ਦਾ।
ਹਾਂ। ਤੁਹਾਡਾ ਮਨਪਸੰਦ ਜਿਹੜਾ ਰੇਡਰ ਤੇ ਮਨਪਸੰਦ ਜਾਫੀ ਉਹ ਕੌਣ ਹੈ ਜਿਹੜਾ ਤੁਹਾਡਾ ਚੇਤਾ ਹੋਵੇ ਵੀ ਮੈਂ ਆਹ ਮੁੰਡੇ ਦੀ ਖੇਡ ਨੂੰ ਅੱਜ ਵੀ ਪਿਆਰ ਕਰਦਾ?
ਆਪਣੇ ਪੁਰਾਣਿਆਂ ਚੋਂ ਤਾਂ ਬਾਈ ਕੁੰਨੀ ਤੇ ਬਾਈ ਸ਼ੀਰਾ ਪਿੱਥੋਂ ਵਾਲੇ, ਤੇ ਹੁਣ ਵਾਲੇ ਮੁੰਡਿਆਂ ਚੋਂ ਤਾਂ ਆਪਣਾ ਸੰਦੀਪ ਆ, ਆਪਣਾ ਦੋਦੇ ਵਾਲਾ, ਉਹਨੂੰ ਮੈਂ ਆਪਣਾ ਆਪਾਂ ਨੂੰ ਬਹੁਤ ਪਿਆਰ ਕਰਦਾ, ਆਪਣਾ ਯਾਰ ਦੋਸਤ ਆ ਉਹ, ਆਪਾਂ ਨੂੰ ਬਹੁਤ ਵਧੀਆ ਲੱਗਦਾ।
ਸੀਰਾ। ਹਾਂ ਜੀ।
ਤੇ ਇੱਕ ਯਾਦਾ ਸੁਰਖਪੁਰੀਆ।
ਯਾਦਾ ਸੁਰਖਪੁਰੀਆ, ਯੂਨਾਈਟਿਡ ਕਬੱਡੀ ਫੈਡਰੇਸ਼ਨ ਦੇ ਜਿਹੜੇ ਪ੍ਰੈਜ਼ੀਡੈਂਟ ਹੈ ਯਾਦਾ ਸੁਰਖਪੁਰੀਆ, ਉਹਨੂੰ ਵੀ ਅਸੀਂ ਬੇਨਤੀ ਕਰਾਂਗੇ ਵੀ ਜੇ ਹੋਇਆ ਇਸ ਵੀਰ ਦੀ ਵੀਡੀਓ ਜਿਹੜੀ ਸੁਣਿਓ ਫਿੱਡੁ ਕੁੰਡਲ ਦੀ, ਆਪਾਂ ਯੂਨਾਈਟਿਡ ਕਬੱਡੀ ਫੈਡਰੇਸ਼ਨ ਦੇ ਵਿੱਚ ਵੀ ਇਹਨੂੰ ਬਣਦਾ ਜਿਹੜਾ ਮਾਨ ਸਤਿਕਾਰ ਉਹ ਆਪਾਂ ਦੇ ਸਕੀਏ, ਤਾਂ ਜੋ ਇਹ ਪਲੇਅਰ ਦਾ ਜਿਹੜਾ ਮੁੱਲ ਹੈ ਉਹ ਤੁਸੀਂ ਪਾ ਸਕਿਓ।
ਹਾਂ,
ਮੈਂ ਪਾਲਾ ਜਲਾਲਪੁਰੀਆ, ਯਾਦਾ ਸੁਰਖਪੁਰੀਆ ਜਾਂ MLK kabaddi federation ਜਾਂ ਪੰਜਾਬ ਕਬੱਡੀ ਐਸੋਸੀਏਸ਼ਨ, ਸਾਰੇ ਪ੍ਰਮੋਟਰਾਂ ਨੂੰ ਹੀ ਬੇਨਤੀ ਕਰੂੰਗਾ ਜਿਹੜੇ ਵਿਦੇਸ਼ਾਂ ਦੇ ਵਿੱਚ ਵੱਸਦੇ ਆ ਵੀ ਵੱਧ ਤੋਂ ਵੱਧ ਜਿਹੜੀ ਇਹਦੀ ਹੈਲਪ ਹੈ ਉਹ ਆਪਾਂ ਨੂੰ ਫਾਈਨੈਂਸ਼ਲੀ ਤੌਰ ਤੇ ਵੀ ਕਰਨੀ ਬਣਦੀ ਹੈ ਔਰ ਪਲੇਅਰ ਨੂੰ ਇੱਕ ਮਾਨ ਸਤਿਕਾਰ ਵੀ ਜਿਹੜਾ ਦੇਣਾ ਬਣਦਾ ਹੈ। ਫਿੱਡੂ ਬਾਈ, ਸਭ ਤੋਂ ਪਹਿਲਾਂ ਇੱਕ ਤੁਹਾਡਾ ਗੂਗਲ ਪੇ ਨੰਬਰ ਤੁਸੀਂ ਜ਼ਰੂਰ ਬੋਲਿਓ।
ਗੂਗਲ ਪੇ ਨੰਬਰ 8847545267 ਆ ਮੇਰਾ ਨੰਬਰ। 475, ਹਾਂਜੀ, 45267।
88475 45267, 88475 45267 ਜਿਹੜਾ ਗੂਗਲ ਪੇ ਨੰਬਰ ਹੈ। ਜਿਹੜੇ ਮੇਰੇ ਵੀਰ ਵੀਡੀਓ ਦੇਖਣ ਤਾਂ ਜੋ ਆਪਾਂ ਘਰ-ਬਾਰ ਵੀ ਇਹ ਵੀਰ ਜਿਹੜਾ ਬਣਾ ਸਕੇ ਕਬੱਡੀ ਜਗਤ ਦੇ ਵਿੱਚ। ਆਪਾਂ ਤਾਂ ਹੀ ਕਹਿੰਦੇ ਆ ਵੀ ਇੱਕ ਆਪਾਂ ਮਾਨ ਸਤਿਕਾਰ ਜਿੰਨਾ ਦੇ ਸਕੀਏ ਓਨਾ ਥੋੜਾ ਪੈਂਦਾ ਹੈ, ਜਿੰਨੀ ਤਕੜੀ ਕਬੱਡੀ ਖੇਡੀ ਹੈ।
ਹਾਂਜੀ ਹਾਂਜੀ। ਇੱਕ ਬਾਈ ਐਂ ਨਾ, ਹੁਣ ਮੈਨੂੰ ਜਦੋਂ ਬਾਹਰੋਂ ਫੋਨ ਆਏ ਸੀਗੇ ਬਾਈ ਜਗਮੀਤ ਹੈ ਜਿਹੜਾ ਆਪਣੇ ਇੱਥੋਂ ਕੱਲ ਜੱਕ ਜਾਨੀ ਸਰ ਵਾਲਾ, ਇਹਨੇ ਵੀ ਮੈਨੂੰ ਕਿਹਾ ਸੀਗਾ, ਤੇ ਭੀਮਾ ਮੁੰਡਾ ਇੱਥੋਂ ਘਣੀਆਲ ਤੋਂ, ਤੇ ਮੰਨ ਲਾ ਹੋਰ ਵੀ ਬੰਦੇ ਸੀਗੇ ਵਿੱਚ, ਉਹਨਾਂ ਨੇ ਕਿਹਾ ਸੀ ਵੀ ਤੇਰੀ ਸਪੋਰਟ ਕਰ ਦਿੰਦੇ ਆ, ਤੈਨੂੰ ਪੈਸੇ ਪਾ ਦਿੰਦੇ ਆ।
ਜੀ। ਹਾਂ। ਹੂੰ। ਹੂੰ।
ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹੀ ਸੀਗੀ, ਮੈਂ ਕਿਹਾ ਬਾਈ ਯਾਰ ਮੈਨੂੰ ਹੁਣ ਜ਼ਰੂਰਤ ਨਹੀਂ, ਇੱਕ ਮੁੰਡਾ ਗੋਪੀ ਆ ਪਵਾ ਦੇਣਾ ਦਾ ਕਬੱਡੀ ਖੇਡਦਾ ਰਿਹਾ ਮੇਰੇ ਨਾਲ, ਉਹ ਵੀ ਕਹਿੰਦਾ ਫਿੱਡੂ ਦੱਸੀ ਵੀ ਕਿਸੇ ਵੀ ਚੀਜ਼ ਦੀ ਲੋੜ ਹੋਵੇ।
ਹੂੰ। ਹੂੰ।
ਮੈਂ ਉਹਨਾਂ ਨੇ ਇੱਕੋ ਹੀ ਗੱਲ ਕਹੀ ਆ ਬਾਈ ਯਾਰ, ਮੈਂ ਕਿਹਾ ਮੇਰੇ ਕੋਲ ਘਰ ਹੈ ਨਹੀਂ, ਇੱਕੋ ਕਮਰਾ ਹਨਾ, ਇਹ ਨੀ ਗਾ ਵੀ ਆਪਣਾ ਕੰਮ ਹਨਾ ਵੀ ਯਾਰ ਮੈਨੂੰ 4000 ਪਵਾ ਦਿਓ, ਮੈਨੂੰ 5 ਪਵਾ ਦਿਓ, ਮੈਨੂੰ 10 ਪਵਾ ਦਿਓ।
ਹੂੰ।
ਮੈਂ ਕਿਹਾ ਉਹ ਕੰਮ ਹੈ ਨਹੀਂ, ਆਪਾਂ ਕਬੱਡੀ ਮੰਨ ਲਾ ਵੀ ਇਹ ਨੀ ਗਾ ਵੀ ਆਪਦਾ ਵਜੂਦ ਖਤਮ ਕਰ ਲਈਏ ਹਨਾ ਪੈਸੇ ਪਿੱਛੇ।
ਹਾਂ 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 ਹਾਂ।
ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹੀ ਆ ਵੀ ਜਦੋਂ ਮੈਂ ਘਰ ਪਾਇਆ ਜਾਂ ਕੋਈ ਮੇਰਾ ਕੋਈ ਥਾਂ ਥੂੰ ਦਾ ਜੁਗਾੜ ਬਣਿਆ, ਮੇਰੀ ਉਦੋਂ ਸਪੋਰਟ ਕਰ ਦਿਓ।
ਹੂੰ।
ਮੈਂ ਸਾਰੇ ਬੰਦਿਆਂ ਨੂੰ ਇਹੀ ਕਿਹਾ। ਹੁਣ ਤਾਂ ਮੈਂ ਰੈਫਰੀ ਰੂਫਰੀ ਕਰ ਲੈਂਦਾ ਜਾਂ ਮਾੜਾ ਮੋਟਾ ਖੇਡ ਲੈਂਦਾ ਜਾਂ ਫੈਕਟਰੀ ਜਾ ਵੜਦਾ, ਕੋਈ ਆਪਦਾ ਘਰ ਦਾ ਚੱਲੀ ਜਾਂਦਾ ਸਿਸਟਮ ਹਨਾ।
ਹਾਂ। ਹੂੰ।
ਹੁਣ ਕੋਈ 10,000 ਪਵਾ ਦੂ ਜਾਂ ਕੋਈ 20 ਪਵਾ ਦੂ, ਉਹ ਪੈਸੇ ਲੱਗ ਜਾਣਗੇ, ਮੇਰੇ ਕਿਸੇ ਕੰਮ ਨਹੀਂ ਆਉਣੇ ਬਈ ਯਾਰ।
ਹੂੰ।
ਹੁਣ ਜੇ ਮੈਂ ਜੋ ਘਰ ਪਾਉਣਾ, ਮੰਨ ਲਾ ਉਹ ਆਪਣੀ ਬੰਦੇ ਕਿੰਨੀ ਮਿਹਨਤ ਕਰਕੇ, ਜਿਹੜੇ ਬਾਹਰਲੇ ਬੰਦੇ ਆ, ਬਾਹਰਲੀ ਜ਼ਿੰਦਗੀ ਬਹੁਤ ਔਖੀ ਆ।
ਕਦੋਂ ਮਨ ਦੀ ਇੱਛਾ ਵੀ ਆਪਾਂ ਜਿਹੜਾ ਘਰ ਪਾਉਣਾ, ਉਹ ਮੰਨ ਕੇ ਚੱਲ ਆਪਾਂ ਸਾਰੇ ਬੰਦਿਆਂ ਨੂੰ ਅਪੀਲ ਕਰ ਦਈਏ, ਬੇਨਤੀ ਕਰ ਦਈਏ ਜਿਹੜੇ ਬੰਦੇ ਜੁੜੇ ਆ।
ਹਾਂਜੀ ਹਾਂਜੀ। ਤੇ ਉਹ ਘਰ ਤਾਂ ਐਂ ਆ ਨਾ ਬਈ ਹੁਣ ਮੈਂ ਮੰਨ ਲਾ ਵੀ ਮੇਰੇ ਕੋਲ ਜਗ੍ਹਾ ਹੀ ਹੈ ਨਹੀਂ, ਘਰ ਮੈਂ ਕਿੱਥੇ ਪਾਵਾਂ ਬਈ ਯਾਰ ਹਨਾ।
ਜੀ। ਹੂੰ।
ਉਹ ਤਾਂ ਕਰਕੇ ਕੋਈ ਜਗ੍ਹਾ ਦਾ ਕੋਈ ਜੁਗਾੜ ਬਣਿਆ ਤੇ ਫੇਰ ਹੀ ਕੋਈ ਹਨਾ ਹੋਊਗਾ।
ਹਾਂ, ਵੀ ਪ੍ਰਮੋਟਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਤਾਂ ਜੋ ਆਪਾਂ ਇਹਨੂੰ ਜਗ੍ਹਾ ਵੀ ਜਿਹੜੀ ਲੈ ਕੇ ਦੇ ਦਈਏ, ਉਹਦਾ ਘਰ-ਬਾਰ ਵੀ ਪਾ ਦਈਏ। ਮਨ ਦੀ ਇੱਛਾ ਹੁੰਦੀ ਆ ਵੀ ਮੇਰਾ ਘਰ ਬਣ ਜਾਏ।
ਹਾਂ ਵੀ ਯਾਰ ਕੱਲ ਨੂੰ ਹੁਣ ਆਏ ਆ ਵੀ ਹੁਣ ਇੰਨਾ ਚਿਰ ਖੇਡੇ ਆ ਹਨਾ, ਤੇ ਮੰਨ ਲਾ ਹੁਣ ਟ੍ਰੈਫਿਕ ਨਾਲ ਮੰਨ ਲਾ ਕਮਰਾ ਭਰਿਆ ਪਿਆ, ਕੱਲ ਨੂੰ ਮੇਰੇ ਜਵਾਕ ਆਖਣਗੇ ਵੀ ਮੰਨ ਲਾ ਵੀ ਤੂੰ ਕੀ ਕੀਤਾ ਹਨਾ, ਵੀ ਐਂ ਹੁੰਦਾ ਵੀ ਉਹਨਾਂ ਨੂੰ ਘਰ ਤਾਂ ਪਾ ਕੇ ਦੇ ਦਈਏ।
ਹਾਂ। ਹੂੰ।
ਮੰਨ ਲਾ ਵੀ ਹੋਰ ਤਾਂ ਕੁਝ ਨਹੀਂ ਕਰ ਸਕਦੇ, ਮੈਂ ਉਹਨਾਂ ਨੂੰ ਕਹਿ ਸਕਾਂ ਵੀ ਯਾਰ ਵੀ ਮੈਂ ਕਬੱਡੀ ਖੇਡੀ ਹੈ ਤੇ ਕਬੱਡੀ ਵਾਲਿਆਂ ਨੇ ਮੇਰੀ ਸਪੋਰਟ ਕੀਤੀ ਹੈ ਤੇ ਅੱਜ ਮੈਂ ਮੰਨ ਲਾ ਵੀ ਆਪਣੇ ਕੋਲ ਘਰ ਆ ਹਨਾ, ਵੀ ਇਹ ਚੀਜ਼ ਮੈਂ ਬਣਾਈ ਹੈ।
ਹਾਂ ਹਾਂ, ਵੀ ਇਹ ਕਬੱਡੀ ਤੋਂ ਬਣਾਈ।
ਹਾਂ ਵੀ ਹੁਣ ਤਾਂ ਕਬੱਡੀ ਤੋਂ ਆਪਾਂ ਕੁਛ ਹੀ ਨਹੀਂ ਕਮਾਇਆ, ਬਸ ਇਹ ਆ ਵੀ ਯਾਰ ਦੋਸਤ ਹੈਗੇ ਆ ਜਿਨ੍ਹਾਂ ਨੇ ਆਪਾਂ ਨੂੰ ਹੌਸਲਾ ਦਿੱਤਾ ਤੇ ਆਪਣੇ ਨਾਲ ਖੜਾ, ਵੀ ਹੋਰ ਤਾਂ ਕੁਛ ਵੀ ਨਹੀਂ ਪਤਾ, ਬੱਚਿਆਂ ਨੂੰ ਕੀ ਪਤਾ ਵੀ ਹਨਾ ਕੀ ਯਾਰ ਦੋਸਤ ਆ ਜਾਂ ਕੋਈ ਕਿਵੇਂ ਹਨਾ, ਤੇ ਉਹਨਾਂ ਨੂੰ ਮਤਲਬ ਕੱਲ ਨੂੰ ਦੱਸ ਸਕੇ ਵੀ ਮੈਂ ਕਬੱਡੀ 'ਚੋਂ ਆਪ ਕਮਾਇਆ, ਆਪ ਬਣਾਇਆ।
ਕਿਹੜੇ ਕਿਹੜੇ ਪਲੇਅਰਾਂ ਦੇ ਨਾਲ ਤੁਸੀਂ ਕਬੱਡੀ ਖੇਡੀ ਹੈ, ਜਿਹੜੇ ਪਲੇਅਰ ਤੁਹਾਡੇ ਨਾਲ ਇੱਕ ਕਹਿੰਦੇ ਹੁੰਦੇ ਆ ਵੀ ਚਟਾਨ ਬਣ ਕੇ ਖੜੇ ਆ?
ਹਾਂ ਕਬੱਡੀ ਤਾਂ ਬਾਈ ਹੁਣ ਜਿਵੇਂ ਛੋਟੇ ਵੇਟ 'ਚ ਖੇਡਦੇ ਸੀ ਬਾਈ ਗੁਰਮੀਤ ਡੀਟੀਓ ਸਾਡੇ ਪਿੰਡ ਦਾ, 57 ਕਿੱਲੋ ਤਾਂ ਮੈਂ ਉਹਦੇ ਨਾਲ ਹੀ ਖੇਡਦਾ ਰਿਹਾ ਕਾਕੇ ਵਰਗੇ, ਤੇ 57 ਸਾਡੀ ਵਧੀਆ ਟੀਮ।
ਹੂੰ। ਹੂੰ।
ਉਸ ਤੋਂ ਬਾਅਦ ਮੈਨੂੰ ਕੋਟਲੀ ਵਾਲੇ ਲੈ ਗਏ ਸੀਗੇ ਕਾਕੇ ਵਰਗੇ, ਹਰਪ੍ਰੀਤ ਵਰਗੇ, ਉਹਨਾਂ ਨਾਲ ਖੇਡਦੇ ਰਹੇ।
ਹੂੰ।
ਫਿਰ 62 ਕਿੱਲੋ ਵਾਂਦਰ ਡੋੜ ਦੇ ਬੁੱਲੇ ਨਾਲ ਕਬੱਡੀ ਖੇਡੀ ਆ, ਤੇ ਸ਼ੇਰੋਂ ਵਾਲੇ ਕਾਕੇ ਨਾਲ ਵੀ ਕੁਛ ਮੈਚ ਖੇਡੇ ਆ, ਜਿਵੇਂ ਮੱਲਣ ਵਾਲੇ ਬਾਜੇ ਨਾਲ ਮੈਚ ਵੀ ਲੱਗਦੇ ਰਹੇ ਆ।
ਹੂੰ।
ਬਾਈ ਨਿੰਦਰ ਜੱਟ ਵਾਲਾ ਹੋ ਗਿਆ, ਛੋਟੇ ਵੇਟਾਂ ਜਿਵੇਂ 70 ਉਦੋਂ 65 ਪੁੰਟ ਹੁੰਦੀ ਸੀਗੀ।
ਹੂੰ।
ਤੇ ਉਸ ਤੋਂ ਬਾਅਦ ਫਿਰ ਮੈਂ ਓਪਨ ਖੇਡਣ ਲੱਗਿਆ ਤੇ ਲੰਡਿਆਂ 'ਚ ਵੀ ਖੇਡਦਾ ਰਿਹਾ ਬਾਈ ਤਾਰ ਵਰਗਿਆਂ ਨਾਲ, ਬਾਈ ਕੇਵਲ ਜੱਤ ਵਾਲਾ, ਤੇ ਜਿਵੇਂ ਬਾਈ ਸ਼ੀਰਾ ਪਿੱਥੋਂ ਵਾਲਾ ਹੋ ਗਿਆ ਹਨਾ, ਤੇ ਥਾਂਦੇ ਵਾਲੇ ਦੇ ਪੰਮੇ ਵਰਗੇ ਹੋ ਗਏ, ਰਾਮ ਵਰਗੇ, ਮੰਨ ਲਾ ਉਹਨਾਂ ਟਾਈਮਾਂ 'ਚ ਫੁੱਲ ਚੜਾਈ ਹੁੰਦੀ ਸੀ ਹਨਾ।
ਹੂੰ। ਹੂੰ। ਫੁੱਲ ਚੜਾਈ ਸੀ।
ਤੇ ਜਿਵੇਂ ਬਾਈ ਕਾਲੇ ਵਰਗੇ ਹੋ ਗਏ ਥਾਂਦੇ ਵਾਲੇ, ਬਾਵੇ ਮਤੋਈ ਵਾਲਾ ਹੋ ਗਿਆ ਜਿਵੇਂ, ਤੇ ਬਾਈ ਘੋਨੀ ਹੋ ਗਿਆ ਹਨਾ, ਤੇ ਬਾਈ ਪਿੰਦਾ ਹੋ ਗਿਆ ਬਰੀ ਵਾਲਾ, ਇਹਨਾਂ ਨਾਲ ਖੇਡਦੇ ਰਹੇ ਆਪਾਂ।
ਹੂੰ।
ਤੇ ਮੈਚ ਹੁਣ ਜੇ ਮੈਚ ਤਾਂ ਸਾਡੇ ਜਿਵੇਂ ਹੁਣ ਕੇਰਾਂ 70 ਕਿੱਲੋ ਗਏ ਸੀਗੇ ਇੱਥੇ ਸ਼ੰਕਰ ਪਿੰਡ ਖੇਡਣ, ਉੱਥੇ ਮੰਨ ਲਾ ਕਿਹੜਾ ਵਾਧੂ ਮੀਡੀਆ ਸੀਗਾ ਜਾਂ ਕੋਈ ਹਨਾ ਪਤਾ ਸੀ, ਅਸੀਂ ਊਂ ਹੀ ਜਾ ਵੜੇ ਵੀ 70 ਕਿੱਲੋ ਅੰਦਾਜ਼ੇ ਨਾਲ ਹੀ ਵੀ ਹੋਊਗੇ ਉੱਥੇ।
ਹੂੰ। ਹੂੰ। ਹੂੰ।
ਅਸੀਂ ਸੀਗੇ ਚੌਂਕ ਵਾਲੇ ਸੀ, ਲੱਖੂ ਸੀਗਾ ਜਾਫੀ ਨਾਲ ਇਹਨਾਂ ਦੇ, ਤੇ ਮੈਂ ਤੇ ਲੱਕੀ ਤੇ ਸ਼ੈਂਬਰ ਸੀਗਾ ਮੁੰਡਾ ਸਾਡੇ ਏਰੀਆ ਦਾ ਪੰਨੀ ਵਾਲੇ ਦਾ, ਉਹ ਮੇਰੇ ਨਾਲ ਬਹੁਤ ਵਧੀਆ ਕਬੱਡੀ ਖੇਡਦਾ ਰਿਹਾ।
ਹੂੰ ਹੂੰ
ਤੇ ਉੱਥੇ ਸਾਡਾ ਮੈਚ ਸੀਗਾ ਵੀ ਪਿੰਡ ਦੀ ਟੀਮ ਸੀ, ਅਸੀਂ ਇੱਕ ਪਿੰਡ ਦੀ ਟੀਮ ਹੋਊਗੀ, ਨਾਰਮਲੀ ਹੋਊਗੀ।
ਜੀ।
ਤੇ ਗਾਂਹ ਜਦੋਂ ਵੇਖਿਆ ਦੁੱਲਾ ਸੁਰਖਪੁਰ ਆ ਗਿਆ, ਸੋਨੂ ਜੰਪ ਆ ਗਿਆ, ਭੈਣ ਗੜਾਣੀ ਆ ਗਿਆ, ਤੇ ਜਾਫੀ ਆ ਗਏ ਸੁੱਖਾ ਭੰਡਾਲ, ਗੁਰਵਿੰਦਰ ਕਾਲਮਾ, ਰੂਬੀ ਹਰਖੋਵਾਲ ਤੇ ਆਪਣੇ ਅਮਰੂ ਜਨੇਤਪੁਰਾ, ਸਿਕੰਦਰ ਕਾਂਝਲੀ।
ਹਾਂ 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 ਹੂੰ।
ਫਿਰ ਸਾਡਾ ਇਹਨਾਂ ਨਾਲ ਮੈਚ ਲੱਗਿਆ, ਉਹ 7.5 ਪੁਆਇੰਟ ਦਿੰਦੇ ਹੁੰਦੇ ਸੀ ਤੇ ਸਾਡਾ ਮੈਚ ਲੱਗਿਆ ਸੀ 7 8, ਪਹਿਲੀਆਂ 8 ਰੇਡਾਂ ਕੋਈ ਜੱਫਾ ਨਹੀਂ ਖਾਧਾ ਇਹਨਾਂ ਤੋਂ।
ਅੱਛਾ।
ਉਹਨਾਂ ਨੇ ਪੁਆਇੰਟ 10 ਕਰਤੇ ਉਸ ਮੈਚ ਦੇ।
ਹਾਂ।
ਫਿਰ ਮਗਰਲੇ ਇੱਕ ਜੱਫਾ ਮੈਨੂੰ ਬਾਹਰ ਕੱਢਤਾ ਸੀ ਗੁਰਵਿੰਦਰ ਕਾਲਮਾ ਵਾਲੇ ਨੇ ਤੇ ਇੱਕ ਜੱਫਾ ਸ਼ੈਂਬਰ ਨੂੰ ਪੈ ਗਿਆ ਸੀ।
ਇੱਕ ਇਤਿਹਾਸਕ ਤੇ ਯਾਦਗਾਰੀ ਮੈਚ।
ਹਾਂ, ਬਹੁਤ ਤਕੜਾ ਮੈਚ ਲੱਗਾ। ਉਹਨਾਂ ਨੇ ਬਈ ਯਾਰ ਸਾਨੂੰ ਘੱਟੋ ਘੱਟ 7-8 ਹਜ਼ਾਰ ਰੁਪਇਆ ਕਿਰਾਇਆ ਦਿੱਤਾ ਉਹਨਾਂ ਟਾਈਮਾਂ 'ਚ।
ਅੱਛਾ, ਉਹਨਾਂ ਟਾਈਮਾਂ 'ਚ।
ਹਾਂ, ਤੇ ਬਾਕੀ ਸੁੱਖੇ ਮੰਢਾਲ ਅੱਗੇ ਤਾਂ ਬਈ ਉਹਨਾਂ ਟਾਈਮਾਂ ਦੇ ਹੀਰੋ ਹੀਰੋ ਪਲੇਅਰ ਸੀਗੇ।
ਹੀਰੋ ਸੀ ਜਿਵੇਂ ਆਪਾਂ ਕਹੀਏ। ਹਾਂ,
ਹਾਂ, ਤੇ ਉਹਨਾਂ ਪਲੇਅਰਾਂ ਨਾਲ ਵੀ ਖੇਡੇ ਆ ਬਾਈ, ਤੇ ਉਹ ਵੇਲਾ ਅੱਜ ਕਿੱਥੇ ਆ ਖੁਸ਼, ਹਾਂ, ਖੁਸ਼ੀ ਵਰਗੇ ਕਿੱਥੇ ਆ।
ਕਿੱਥੇ ਹੈ, ਤੁਸੀਂ ਕਿੱਥੇ ਹੋ?
ਜੇ ਅੱਜ ਮੈਂ ਚਾਹੁੰਦਾ ਵੀ ਮੈਨੂੰ ਐਂ ਲੱਗਦਾ ਜੇ ਮੈਂ ਉਹਨਾਂ ਨੂੰ ਬੁਲਾਵਾਂ ਤਾਂ ਮੇਰੇ ਨਾਲ ਹੱਥ ਵੀ ਨਹੀਂ ਮਿਲਾਉਣਾ ਉਹਨਾਂ ਨੇ, ਹੈਂ ਵੀ ਮੈਂ ਇੰਨਾ ਗੁੰਮਨਾਮ ਹੋ ਗਿਆ।
ਹਾਂ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਹੈਂ ਹਾਂ।
ਕਿਉਂਕਿ ਚੜ੍ਹਦੇ ਨੂੰ ਹਰੇਕ ਸਲਾਮਾਂ ਕਰਦਾ, ਡੁੱਬਦੇ ਨੂੰ ਕੌਣ ਪੁੱਛਦਾ। ਇਹ ਘਰ ਘਰ ਦਾ ਜਿਹੜਾ ਦੁਨੀਆ ਦਾ ਦਸਤੂਰ ਹੋਇਆ ਪਿਆ ਹੈ। ਪਰ ਇਹ ਹੈ ਫਿੱਡੂ ਕੁੰਡਲ, ਕਬੱਡੀ ਜੱਗ ਦਾ ਚਹੇਤਾ, ਲੋਕਾਂ ਦਾ ਚਹੇਤਾ, ਬਜ਼ੁਰਗਾਂ ਦਾ ਚਹੇਤਾ, ਨੌਜਵਾਨਾਂ ਦਾ ਚਹੇਤਾ। ਅੱਜ ਫਿੱਡੂ ਬਾਈ ਦੇ ਨਾਲ ਜਿਹੜੀ ਆਪਾਂ ਗੱਲਬਾਤ ਕੀਤੀ ਹੈ। ਧੰਨਵਾਦ ਜੀ।